ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਜੇ ਤੁਸੀਂ ਆਹ ਵੀਡੀਓ ਤੇ ਆ ਗਏ ਆ ਨਾ ਤੇ ਟਿਕੇ ਰਹੋ, ਕਿਉਂਕਿ ਇਹ ਵੀਡੀਓ ਤੁਹਾਡੇ ਬਹੁਤ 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 ਜ਼ਿਆਦਾ ਕੰਮ ਦੀ ਆ। ਕਿਉਂਕਿ ਆਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ ਸਾਈਡ ਦੇ ਉੱਤੇ, ਇਹ ਇੱਕ ਸੱਚੀ ਘਟਨਾ ਤੇ ਮੈਂ ਦੱਸਦਾ ਇਹ ਜਿਹੜੇ ਨੋਟ ਖਿਲਰੇ ਪਏ ਆ, ਇਹ ਨੋਟਾਂ ਦੇ ਪਿੱਛੇ ਖਿਲਰਨ ਦੇ ਪਿੱਛੇ ਕੀ ਕਾਰਨ ਆ ਤੇ ਇਹ ਤੋਂ ਆਪਾਂ ਨੂੰ ਇੱਕ ਸਿੱਖਿਆ ਵੀ ਮਿਲਦੀ ਆ। ਆਜੋ, ਇੱਕ ਬੰਦਾ ਸੀ ਇਹ ਬਈ, ਹਸਪੀਟਲ ਦੀ ਕਹਾਣੀ ਆ ਇਹ। ਬੰਦਾ ਨੋਟਾਂ ਦਾ ਭਰਿਆ ਬੈਗ ਲੈ ਕੇ, ਉਹਨੂੰ ਕੈਂਸਰ ਸੀ ਲਾਸਟ ਸਟੇਜ, ਨੋਟਾਂ ਦਾ ਭਰਿਆ ਬੈਗ ਲੈ ਕੇ ਡਾਕਟਰ ਕੋਲੇ ਜਾਂਦਾ ਵੀ ਆਹ ਚੱਕ ਪੈਸੇ, ਮੇਰਾ ਇਲਾਜ ਕਰ। ਡਾਕਟਰ ਨੇ ਹੱਥ ਖੜੇ ਕਰਤੇ। ਉਹ ਕਹਿੰਦਾ ਲਾਸਟ ਸਟੇਜ ਆ ਵੀ ਮੈਂ ਹੁਣ ਇੱਥੇ ਤਾਂ ਕੁਝ ਵੀ ਨਹੀਂ ਕਰ ਸਕਦਾ। ਬੰਦਾ ਆ ਗਿਆ ਗੁੱਸੇ 'ਚ। ਬੰਦੇ ਨੇ ਪੂਰੇ ਗੁੱਸੇ ਦੇ ਵਿੱਚ ਆ ਕੇ ਨਾ ਸਾਰੇ ਹਸਪੀਟਲ ਦੇ ਵਿੱਚ ਵੀ ਜਿਵੇਂ ਜਿਵੇਂ ਲੰਘਿਆ ਜਾਵੇ, ਨੋਟਾਂ ਦਾ ਸਾਰਾ ਕੁਝ ਖਿਲਾਰਤਾ ਉਹਨੇ ਆਪਦੇ ਜਿਹੜੇ ਦੋ ਤਿੰਨ ਬੈਗ ਸੀਗੇ ਨੋਟਾਂ ਦੇ। ਨਾਲ ਨਾਲ ਪਤਾ ਕੀ ਗੱਲ ਕਹੀ ਉਹ ਬੰਦੇ ਨੇ? ਕਹਿੰਦਾ ਜਦੋਂ ਮੈਂ ਇਹ ਪੈਸੇ ਦਾ ਮੈਂ ਕੀ ਕਰਨਾ, ਜਦੋਂ ਸਾਰੇ ਉਹਨੂੰ ਰੋਕਣ ਵੀ ਮੈਂ, ਉਹ ਕਹਿੰਦਾ ਮੈਂ ਪੈਸੇ ਦਾ ਕੀ ਕਰਨਾ ਜਦੋਂ ਇਹਦੇ ਨਾਲ ਮੈਂ ਨਾ ਤਾਂ ਸਿਹਤ ਖਰੀਦ ਸਕਦਾ, ਨਾ ਮੈਂ ਸਮਾਂ ਖਰੀਦ ਸਕਦਾ। ਜ਼ਿੰਦਗੀ ਤਾਂ ਗਈ ਨਾ ਉਹਦੀ। ਉਹ ਕਹਿੰਦਾ ਮੈਂ ਪੈਸੇ ਦਾ ਕਰਨਾ ਕੀ ਆ? ਉਹ ਕਹਿੰਦਾ ਮੈਨੂੰ ਹੁਣ ਫੀਲ ਹੋ ਰਿਹਾ ਵੀ ਮੈਂ ਕੀ ਕੁਝ ਜ਼ਿੰਦਗੀ 'ਚ ਕਰਨ ਵਾਲਾ ਸੀ, ਆਪਦੇ ਰਿਸ਼ਤਿਆਂ ਵਾਲਾ ਜਿਹੜੀਆਂ ਚੀਜ਼ਾਂ ਕੀਤੀਆਂ, ਤੇ ਹੁਣ ਮੇਰੇ ਕੋਲੇ ਸਮਾਂ ਹੈ ਨਹੀਂਗਾ ਤੇ ਮੈਂ ਕੀ ਕਰਾਂ। ਤੇ ਆਹ ਦੇਖ ਲਓ, ਇਹ ਰਿਐਲਿਟੀ ਆ, ਇਹ ਸੱਚੀ ਕਹਾਣੀ ਆ। ਕੋਈ ਇਹ ਨਹੀਂਗਾ ਕਿ ਮੈਂ ਕੋਲੋਂ ਆ, ਸੱਚੀ ਕਹਾਣੀ ਆ ਬਾਈ ਜੀ। ਇਹ 2-4 ਦਿਨ ਹੋਏ ਆ ਗੱਲ ਨੂੰ। ਇੱਥੋਂ ਇੱਕ ਚੀਜ਼ ਸੋਚ ਕੇ ਦੇਖੋ ਕਿ ਜਿਹੜੇ ਆ ਮੈਂ ਰੀਲਾਂ ਤੇ ਨੱਚਣ ਵਾਲਿਆਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਇਹ ਵੀ ਚੀਜ਼ ਤੁਹਾਡੇ ਵਿੱਚ ਹੀ ਆ ਜਾਂਦੀ, ਗੱਲ ਤਾਂ ਪੈਸੇ ਦੀ ਆ ਗਈ ਨਾ। ਜਿਹੜੇ ਤੁਸੀਂ ਆਪਦੀ ਜਨਾਨੀਆਂ ਦੇ ਅੱਗੇ ਪਿੱਛੇ, ਕਈ ਕੁੜੀਆਂ ਆਪਦੇ ਪਿਓਆਂ ਨਾਲ ਨੱਚੀ ਜਾਂਦੀਆਂ, ਪਿਓ ਆਪਦੀ ਧੀ ਨਾਲ ਨੱਚੀ ਜਾਂਦਾ, ਪੁੱਤ ਆਪਦੀ ਮਾਂ ਨਾਲ ਉਹੋ ਜਿਹੇ ਐਕਸ਼ਨ ਗੱਲਾਂ, ਮਤਲਬ ਸਮਝਦੇ ਹੋ, ਕਰ ਕਰ ਨੱਚੀ ਜਾਂਦਾ, ਮਾਂ ਆਪਦੇ ਪੁੱਤ ਵੀ, ਜਿਹੜਾ ਕੁਝ ਚੱਲ ਰਿਹਾ ਇਹ ਵਿਊ ਤੇ ਵਿਊ ਤੋਂ ਕੀ ਬਣਦਾ? ਪੈਸਾ। ਇੱਜ਼ਤ ਨਹੀਂ ਜਾਨੋਂ ਆਉਣੀ। ਜਿੰਨੇ ਆਪਦੇ ਘਰ ਵਾਲਿਆਂ ਦੇ ਅੱਗੇ ਪਿੱਛੇ ਦਿਖਾਉਂਦੇ ਆ ਨਾ, ਕਿਤੇ ਤੇੜਾਂ ਜਿਹੀਆਂ ਦਿਖਾ ਤੀਆਂ, ਕਿਤੇ ਕੀ ਦਿਖਾਤਾ, ਕਿਤੇ ਕੀ। ਸੌਰੀ, ਮੈਂ ਆਹ ਲੈਂਗੁਏਜ ਯੂਜ਼ ਕਰਦਾ, ਭੈਣਾਂ ਵੀਡੀਓ ਦੇਖਦੀਆਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਆਹ ਜਿਹੜੀ ਸੱਚੀ ਕਹਾਣੀ ਆ ਨਾ, ਇਹਦੇ ਵਾਂਗੂ ਪਛਤਾਉਣਾ ਐਂਡ ਤੇ ਜਾ ਕੇ। ਜਦੋਂ ਤੁਹਾਡੇ ਜਵਾਕਾਂ ਨੇ ਵੱਡੇ ਹੋਣਾ ਨਾ, ਉਹਨਾਂ ਨੇ ਵੇਖਣਾ, ਆਹ ਮੇਰੀ ਮੰਮੀ ਦੀਆਂ ਵੀਡੀਓ ਆ, ਮੇਰਾ ਪਾਪੇ ਹੋਣੀ ਇਹ ਕੀ ਕਰਦੇ ਹੁੰਦੇ ਸੀਗੇ, ਮੇਰੀ ਮੰਮੀ ਆਏਂ ਅੰਗ ਪ੍ਰਦਰਸ਼ਨ ਕਰ ਕਰਕੇ ਸਾਡੇ ਮਤਲਬ ਅਸੀਂ ਅਮੀਰ ਬਣੇ ਆ। ਆਹ ਜਿਹੜੀ ਕਹਾਣੀ ਹੈ, ਇਹ ਕਹਾਣੀ ਤੋਂ ਤੁਸੀਂ ਮਾੜਾ ਜਿਹਾ ਸਿੱਖ ਹੀ ਲਓ। ਇਹ ਵੀਡੀਓ ਨੂੰ ਸ਼ੇਅਰ ਕਰਿਓ ਬਾਈ, ਆਪਾਂ ਨੂੰ ਕੋਈ ਵਿਊ ਨਾਲ ਨਹੀਂਗਾ, ਸ਼ੇਅਰ ਤਾਂ ਕਰਿਓ ਤਾਂ ਜੋ ਇਹ ਜਿਹੜੀ ਗੱਲ ਆ ਇਹ ਸਾਰਿਆਂ ਦੇ ਕੰਨਾਂ ਤੱਕ ਜਾਵੇ, ਕਿਉਂਕਿ ਬਹੁਤ ਜ਼ਿਆਦਾ 100 ਦੇ ਵਿੱਚੋਂ ਇੱਕ ਹਿਸਾਬ ਦਾ 75-80% ਹੀ ਲੋਕ ਨਾ ਪੈਸੇ ਪਿੱਛੇ ਕਮਲੇ ਆ। ਕੋਈ 20% ਫੇਰ ਵੀ ਸਮਝ ਰਹੇ ਵੀ ਜਿਹੜੀ ਜ਼ਿੰਦਗੀ ਉਹ ਜ਼ਿੰਦਗੀ ਆ, ਆਪਦੇ ਰਿਸ਼ਤੇ, ਆਪਦੀਆਂ ਭੈਣਾਂ ਨਾਲ ਪਿਆਰ, ਮਾਂ ਪਿਓ ਨਾਲ ਪਿਆਰ, ਰਿਸ਼ਤੇਦਾਰਾਂ ਨਾਲ ਪਿਆਰ, ਇਹ ਚੀਜ਼ ਜ਼ਰੂਰੀ ਆ। ਪੈਸਾ, ਪੈਸਾ, ਪੈਸਾ ਨਾ ਕਰੀ ਚੱਲੋ। ਤੇ ਉਹ ਬੰਦਾ ਐਂਡ ਨੂੰ ਨੋਟ ਖਿਲਾਰ ਗਿਆ, ਆਪਦੇ ਭਰੇ ਬੈਗ ਹਸਪੀਟਲ ਦੇ ਵਿੱਚ ਖਿਲਾਰ ਗਿਆ। ਉਹ ਕਹਿੰਦਾ ਮੈਂ ਲੈਣਾ ਕੀ ਆ ਇਹ ਪੈਸੇ ਤੋਂ। ਬਹੁਤ ਰੋਕਿਆ ਉਹਨੂੰ ਪਰ ਨਹੀਂ ਰੁਕਿਆ ਉਹ। ਆਹ ਤੁਹਾਡੇ ਸਾਹਮਣੇ ਆ ਬਈ, ਰਿਐਲਿਟੀ ਆ ਇਹ। ਸੋ ਇਹ ਮੈਂ ਤਾਂ ਗੱਲ ਕੀਤੀ ਜਦੋਂ ਮੈਨੂੰ ਇਹ ਖਬਰ ਪੜ੍ਹੀ, ਮੈਂ ਸਾਰੇ ਭਰਾਵਾਂ ਭੈਣਾਂ ਨਾਲ ਗੱਲ ਕਰਾਂ ਕਿ ਕਈ ਵਿੱਚ ਹੁੰਦੇ ਆ ਵੀ ਪੈਸਾ ਹੀ ਜ਼ਰੂਰੀ ਨਹੀਂ, ਪੈਸੇ ਮਗਰ ਇੰਨੇ ਨਾ ਹੋ ਜਾਓ ਕਿ ਤੁਸੀਂ ਆਪਦੇ ਰਿਸ਼ਤੇ ਨਾਤੇ ਬੁਲਾਉਣਾ ਕਰਨਾ, ਇਹ ਚੀਜ਼ਾਂ ਭੁੱਲ ਜਾਓ। ਬਾਕੀ ਤੁਸੀਂ ਆਪਦੇ ਵਿਚਾਰ ਦੇ ਦਿਓ ਬਾਈ ਜੀ। ਸਤਿ ਸ੍ਰੀ ਅਕਾਲ।